ਪੰਜਾਬੀ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
Thank you so much ਪਹਿਲਵਾਨ ਜੀ। ਅੱਜ ਰੈਸਲਿੰਗ ਤੁਸੀਂ ਜਿਹੜੀ ਦੂਸਰੇ ਨੰਬਰ ਦੀ ਅ, ਪਟਕੇ ਦੀ ਜਿੱਤੀ ਆ ਤੁਸੀਂ ਅੱਜ ਕੁਸ਼ਤੀ, ਕਿਹੋ ਜਿਹਾ ਲੱਗ ਰਿਹਾ? ਕਿਉਂਕਿ ਪੀਏਪੀ ਦਾ ਮੇਰਾ ਖਿਆਲ ਪਹਿਲਵਾਨ ਸੀਗਾ ਜਿਹੜਾ ਸੰਦੀਪ, ਉਹਨੂੰ ਚਿੱਤ ਕੀਤਾ ਤੁਸੀਂ ਲਾਸਟ ਜਿਹੜਾ ਕਿ ਪੁਆਇੰਟ ਤੇ ਤੁਹਾਡਾ ਫੈਸਲਾ ਹੋਇਆ। ਪਹਿਲਾਂ ਤੁਸੀਂ ਪੰਦਰਾਂ ਮਿੰਟ ਘੁਲੇ ਹੋ ਜਾਂ ਵੀਹ ਮਿੰਟ?
ਪਹਿਲੋਂ ਪੰਦਰਾਂ ਮਿੰਟ ਬਰਾਬਰ ਹੋਈ ਜੀ, ਮੁੜ ਕੇ ਪੁਆਇੰਟ ਤੇ ਜੀ ਜਿੱਤਿਆ ਮੈਂ। ਹਾਂਜੀ।
ਕਿਹੋ ਜਿਹਾ ਲੱਗਦਾ ਜਦੋਂ ਪਿੰਡ ਦੇ ਬਿਲਕੁਲ ਲਾਗੇ ਅ, ਛਿੰਝ ਮੇਲਾ ਹੋਵੇ ਤਾਂ ਕਿਤੇ ਨਾ ਕਿਤੇ ਪ੍ਰੈਸ਼ਰ ਰਹਿੰਦਾ ਕਿ ਮ, ਅ, ਵਧੀਆ ਰੈਸਲਿੰਗ ਦਿਖਾਈਏ ਦਰਸ਼ਕਾਂ ਨੂੰ?
ਹਾਂਜੀ, ਪ੍ਰੈਸ਼ਰ ਤਾਂ ਜ਼ਰੂਰ ਹੁੰਦਾ ਹੈ ਜੀ, ਕਿਉਂਕਿ ਜਿਹੜੇ ਲੋਕ ਦਰਸ਼ਕ ਹੁੰਦੇ ਆ ਉਹਨਾਂ ਨੇ ਤਾਂ ਆਪਣੇ ਤੇ ਪੂਰੀਆਂ ਆਸਾਂ ਹੁੰਦੀਆਂ ਵੀ ਆਪਣੇ ਸਾਡੇ ਏਰੀਆ ਦਾ ਮੱਲ ਆ, ਉਹਨਾਂ ਨੂੰ ਪ੍ਰਾਊਡ ਹੁੰਦਾ, ਤਾਂ ਕਰਕੇ ਥੋੜ੍ਹਾ ਜਿਹਾ ਪ੍ਰੈਸ਼ਰ ਤਾਂ ਜ਼ਰੂਰ ਹੁੰਦਾ ਜੀ।
ਅੱਛਾ, ਕਿਵੇਂ ਲੱਗਦਾ ਕਬੱਡੀ ਕਿਉਂ ਨਹੀਂ ਖੇਡਣੀ ਸ਼ੁਰੂ ਕੀਤੀ, ਰੈਸਲਿੰਗ ਹੀ ਕਿਉਂ? ਕਿਉਂਕਿ ਤੁਹਾਡੇ ਫਾਦਰ ਸਾਹਿਬ ਇੰਟਰਨੈਸ਼ਨਲ ਪਲੇਅਰ ਰਹੇ ਨੇ, ਸਟਾਪਰ ਰਹੇ ਨੇ ਮਾਂ ਖੇਡ ਕਬੱਡੀ ਦੇ। ਕਬੱਡੀ ਕਿਉਂ ਨਹੀਂ ਸ਼ੁਰੂ ਕੀਤੀ, ਰੈਸਲਿੰਗ ਕਿਉਂ?
ਇਹ ਮੇਰੇ ਫਾਦਰ ਸਾਹਿਬ ਦੀ ਸੋਚ ਆ ਤੇ ਇੱਕ ਮੰਗੀ ਉਸਤਾਦ ਬੱਗੇ ਪਿੰਡ ਤੋਂ, ਉਹਨਾਂ ਇਹਨਾਂ ਦੋਵਾਂ ਨੇ ਜਿੱਦਾਂ ਮੈਨੂੰ ਰੈਸਲਿੰਗ 'ਚ ਪਾਇਆ ਤੇ ਇਹਨਾਂ ਦੀ ਮੈਨੂੰ ਵੀ ਵਧੀਆ ਲੱਗਦੀ ਸੀ ਰੈਸਲਿੰਗ, ਤਾਂ ਕਰਕੇ ਤਾਂ ਕਰਕੇ ਰੈਸਲਿੰਗ।
ਅੱਛਾ, ਕਿੰਨਾ ਚਿਰ ਹੋ ਗਿਆ ਤੁਹਾਨੂੰ ਹੁਣ ਰੈਸਲਿੰਗ ਕਰਦਿਆਂ ਨੂੰ?
ਮੈਂ ਦੋ ਹਜ਼ਾਰ ਸਤਾਰਾਂ ਸਟਾਰਟ ਕੀਤੀ ਸੀਗੀ ਜੀ ਪ੍ਰੋਫੈਸ਼ਨਲੀ। ਪਹਿਲਾਂ ਮੈਂ ਉੱਦਾਂ ਕਰਦਾ ਸੀ ਜਿੱਦਾਂ ਆਪਦੀ ਮਿਹਨਤ ਮਾੜੀ ਮੋਟੀ, ਤੇ ਹੁਣ ਦੋ ਹਜ਼ਾਰ ਸਤਾਰਾਂ ਤੋਂ ਪ੍ਰੋਫੈਸ਼ਨਲੀ ਸਟਾਰਟ ਕੀਤੀ ਸੀ।
ਅੱਛਾ ਤਰਨਵੀਰ ਨੇ ਤੁਸੀਂ ਅ, ਜਿਹੜੀ ਰੈਸਲਿੰਗ ਤੁਹਾਡੇ ਉਸਤਾਦ ਵੀ ਨੇ ਕੋਈ ਕੋਚ ਸਾਹਿਬਾਨ? ਬੇਸਿਕਲੀ ਰੈਸਲਿੰਗ ਦੇ ਵਿੱਚ ਤੁਹਾਨੂੰ ਉਸਤਾਦ ਧਾਰਨਾ ਪੈਂਦਾ। ਕਿਹੜੇ ਖਾੜੇ ਵੱਲੋਂ ਤੁਸੀਂ ਰੈਸਲਿੰਗ ਲੜਦੇ ਹੋ, ਕਿਹੜੇ ਖਾੜੇ 'ਚ ਪ੍ਰੈਕਟਿਸ ਕਰਦੇ ਹੋ, ਕੌਣ ਉਸਤਾਦ ਹੈ?
ਮੈਂ ਜੀ ਜਲੰਧਰ ਕਰਦਾ ਜੀ, ਹੰਸਰਾਜ ਸਟੇਡੀਅਮ, ਰਣਜੀਤ ਕੋਚ ਸਾਹਿਬ ਕੋਲੇ ਜੀ, ਤੇ ਦੇਵਾਨੰਦ ਕੋਚ ਸਾਹਿਬ, ਇਹ ਦੋਵੇਂ ਕੋਚ ਸਾਹਿਬ ਕਰਾਉਂਦੇ ਆ ਜੀ, ਤੇ ਇਹਨਾਂ ਕੋਲੇ ਹੀ ਕਰਦਾ। ਤੇ ਉੱਦਾਂ ਪਿੰਡ ਪਡੋਰੀ ਖਾਸ ਇੱਧਰੋਂ, ਜਿੱਦਾਂ ਵੀ ਪਿੰਡ ਦਾ ਨਾਂ ਤਾਂ ਕਰਕੇ ਨਾਲ ਪਡੋਰੀ ਲਿਖ ਦਿੰਦੇ ਜੀ।
ਅੱਛਾ, ਪਿੰਡ ਵੀ ਤੁਹਾਡੇ ਅਖਾੜਾ ਹੈ ਕੋਈ, ਤੁਹਾਡਾ ਆਪਣਾ ਵੀ ਅਖਾੜਾ ਜਿੱਥੇ ਪ੍ਰੈਕਟਿਸ ਕਰਦੇ ਹੋ?
ਹਾਂਜੀ, ਉੱਦਾਂ ਰੈਸਲਿੰਗ ਮੈਟ ਜਿੱਦਾਂ ਲਿਆ ਕੇ ਰੱਖਿਆ ਹੋਇਆ, ਜਿੱਦਾਂ ਪਿੰਡ ਦੇ ਜਿਹੜੇ ਲਾਗੇ ਦੇ ਮੁੰਡੇ ਜਿਹੜੇ ਨਹੀਂ ਜਾ ਸਕਦੇ ਰੋਜ਼ ਪ੍ਰੈਕਟਿਸ ਕਰਨ, ਉਹ ਫਿਰ ਜਿੱਦਾਂ ਮੁੰਡੇ ਆਪਦੀ ਪ੍ਰੈਕਟਿਸ ਕਰ ਲੈਂਦੇ। ਹਾਂਜੀ।
ਅੱਛਾ ਅ, ਤਰਨਵੀਰ, ਤੁਸੀਂ ਕਿਹੜੀ ਕਲਾਸ ਦੇ ਵਿੱਚ ਪੜ੍ਹਦੇ ਹੋ?
ਮੈਂ ਬੀਏ ਸੈਕਿੰਡ ਈਅਰ 'ਚ ਹਾਂ ਜੀ।
ਬਾਡੀ weight ਕਿੰਨਾ ਤੁਹਾਡਾ?
ਇੱਕ ਸੌ ਵੀਹ ਕਿਲੋ ਆ ਜੀ ਮੇਰਾ ਬੋਡੀ weight। ਹਾਂਜੀ।
ਤੁਸੀਂ ਬਾਡੀ weight ਦੇ ਵਿੱਚ ਲੜਦੇ ਹੋ ਜਦੋਂ ਇੰਟਰਵਰਸਿਟੀ ਲੜਦੇ ਹੋ ਜਾਂ ਸਕੂਲ ਜਾਂ ਕਾਲਜ ਦੇ ਵਿੱਚ ਲੜਦੇ ਹੋ ਬਾਡੀ weight 'ਚ?
ਹਾਂਜੀ ਹਾਂਜੀ, ਸੁਪਰ ਹੈਵੀ weight ਇੱਕ ਸੌ ਤੀਹ ਕਿਲੋ ਤੇ ਇੱਕ ਸੌ ਪੱਚੀ ਕਿਲੋ, ਇਹਨਾਂ 'ਚ ਹੀ ਲੜਦਾ ਜੀ ਦੋਵਾਂ 'ਚ।
ਇਸ ਸਾਲ ਕਿਹੜੇ ਕਿਹੜੇ ਜਗ੍ਹਾ ਤੇ ਤੁਸੀਂ ਮੈਡਲ ਲੈ ਕੇ ਆਏ ਹੋ?
ਮੇਰੀ ਆਲ ਇੰਡੀਆ ਇੰਟਰਵਰਸਿਟੀ 'ਚੋਂ ਮੈਡਲ ਹੈ ਜੀ ਇਸ ਸਾਲ, ਤੇ ਹੁਣੇ ਇੱਕ ਮਹੀਨਾ ਪਹਿਲਾਂ ਉੜੀਸਾ ਹੋਈਆਂ ਸੀ ਨੈਸ਼ਨਲ ਖੇਲੋ ਇੰਡੀਆ ਗੇਮਸ, ਤੇ ਉਹਨਾਂ ਵਿੱਚੋਂ ਬ੍ਰੌਂਜ਼ ਮੈਡਲ ਹੈ ਜੀ।
ਜਿਹੜੇ ਲੋਕਲ ਮੇਲੇ ਹੁੰਦੇ ਰਹਿੰਦੇ ਨੇ ਪੰਜਾਬ ਦੇ ਵਿੱਚ ਛਿੰਝਾਂ ਦੇ, ਤੁਸੀਂ ਜਾਂਦੇ ਰਹਿੰਦੇ ਹੋ? ਜਿਵੇਂ ਅੱਜ ਛਿੰਝ ਤੁਸੀਂ ਲੜੇ ਹੋ ਮੇਲਾ?
ਹਾਂਜੀ, ਜਾਈਦਾ ਜੀ, ਜਿਹੜਾ ਆਪਣਾ ਜਿੱਥੇ ਸੱਦਾ ਪੱਤਰ ਹੁੰਦਾ ਆਪਾਂ ਜ਼ਰੂਰ ਜਾਈਦਾ ਉੱਥੇ ਜੀ। ਹਾਂਜੀ।
ਹੋਲੇ ਮਹੱਲੇ ਤੇ ਅ, ਸੱਤਵਾਂ ਜਿਹੜਾ ਕਬੱਡੀ ਕੱਪ ਤੇ ਰੈਸਲਿੰਗ ਟੂਰਨਾਮੈਂਟ ਹੋਇਆ, ਉੱਥੇ ਗਏ ਸੀ ਤੁਸੀਂ?
ਹਾਂਜੀ, ਉੱਥੇ ਗਿਆ ਸੀਗਾ ਜੀ ਮੈਂ, ਸੈਕਿੰਡ ਬਾਊਟ ਹਾਰ ਗਿਆ ਸੀ, ਛੇ ਛੇ ਬਰਾਬਰ ਸੀ ਪੁਆਇੰਟ ਤੇ ਉਹ ਹਾਰ ਗਿਆ ਸੀ।
ਤੂੰ ਦਿੱਤਾ ਜਾਂਦਾ।
ਜਿਹੜਾ ਲਾਸਟ ਤੇ ਛੇ ਸੀ, ਉਹ- ਉਹਦਾ ਦੋ ਪੁਆਇੰਟ ਲਾਸਟ ਤੇ ਸੀ, ਤਾਂ ਕਰਕੇ ਉਹਨਾਂ ਨੂੰ ਜਿੱਤ ਦਿੱਤਾ ਜੀ।
ਹੂੰ ਰੈਸਲਿੰਗ ਦੇ ਵਿੱਚ ਹਮੇਸ਼ਾ ਅ, ਸਾਲ ਬਾਈ ਸਾਲ ਕੋਈ ਨਾ ਕੋਈ ਰੂਲ ਚੇਂਜ ਹੁੰਦੇ ਰਹਿੰਦੇ ਆ, ਤੇ ਜਦੋਂ ਕੋਈ ਰੂਲ ਚੇਂਜ ਹੁੰਦਾ ਤੁਸੀਂ ਫਿਰ ਆਪਣੇ ਆਪ ਨੂੰ ਕਿਵੇਂ ਸੈੱਟ ਕਰਦੇ ਹੋ ਉਸ ਰੂਲ ਲਈ?
ਜਿਹੜੀ wrestling federation United World Wrestling ਆ, ਉਹ ਰੂਲ ਤਾਂ
ਕਬੱਡੀ ਵੀ ਖੇਡ ਲੈਂਦੇ ਹੋ ਜਾਂ ਕਿਤੇ ਕਿਤੇ ਦਿਲ ਕਰਦਾ ਕਬੱਡੀ ਖੇਡਣ ਨੂੰ?
ਕਿਤੇ ਕਿਤੇ ਖੇਡ ਲਈਦੀ ਆ ਜੀ, ਕੋਈ ਮੰਗੀ ਉਸਤਾਦ ਦੀ ਟੀਮ ਅੰਡਰ ਇੱਕੀ ਨਕੋਦਰ ਵੱਲੋਂ ਹੀ, ਉਧਰੋਂ ਕਿਤੇ ਕਿਤੇ ਖੇਡ ਲਈਦੀ ਆ, ਉੱਦਾਂ ਬਾਹਲੀ ਨਹੀਂ, ਜਦੋਂ ਕਿਤੇ ਇੱਕ ਅੱਧੀ ਵਾਰੀ ਮਹੀਨੇ 'ਚ ਖੇਡ ਲਈਦੀ ਆ ਜੀ।
ਗੋਲ ਕੀ ਆ ਤੁਹਾਡੇ, ਫਿਊਚਰ ਕੀ ਸੋਚਦੇ ਹੋ ਰੈਸਲਿੰਗ ਦਾ, ਤੋਂ ਕੀ ਕਰਨਾ ਚਾਹੁੰਦੇ ਹੋ ਅੱਗੇ?
ਪਹਿਲਾਂ ਤਾਂ ਜੀ ਨੈਸ਼ਨਲ ਗੇਮਾਂ 'ਚੋਂ ਮੈਡਲ, ਸੀਨੀਅਰ ਨੈਸ਼ਨਲ 'ਚੋਂ ਮੈਡਲ ਕੱਢੂੰਗਾ ਜੀ, ਤੇ ਬਾਕੀ ਜਿੱਥੇ ਪਰਮਾਤਮਾ ਜੀ, ਜਿੱਥੇ ਖੁਸ਼ੀ ਹੋਈ ਉੱਥੇ ਹੀ।
ਅੱਛਾ, ਉਮਰ ਕਿੰਨੀ ਆ ਤੁਹਾਡੀ ਤਰਨਵੀਰ ਜੀ?
ਵੀਹ ਸਾਲ ਹੈ ਜੀ, ਨੜਿੰਨਵੇਂ ਦਾ ਬਰਥ ਹੈ ਜੀ ਮੇਰਾ। ਹਾਂਜੀ।
ਅੱਜ ਰੈਸਲਿੰਗ ਤੁਸੀਂ ਜਿੱਤੀ ਆ, ਏਰੀਆ ਦੇ ਵਿੱਚ ਤੁਹਾਡੀ ਰੈਸਲਿੰਗ ਛਿੰਝ ਸੀਗੀ, ਕਿਹੋ ਜਿਹਾ ਲੱਗਦਾ ਹੁਣ ਇੱਥੇ ਤੁਹਾਡੇ ਏਰੀਆ ਦੇ ਵਿੱਚ ਤੁਸੀਂ ਜਿੱਤਿਆ? ਮਾਣ ਤਾਂ ਮਹਿਸੂਸ ਆਬਵੀਅਸਲੀ ਹੁੰਦਾ ਹੀ ਆ, ਪਰ ਕਿਹੋ ਜਿਹਾ ਫੀਲ ਹੋ ਰਿਹਾ ਅੱਜ?
ਹਾਂਜੀ, ਜਿੱਦਾਂ ਇਲਾਕੇ ਦੇ ਲੋਕੀ ਬਹੁਤ ਪਿਆਰ ਦਿੰਦੇ ਆ ਜੀ, ਅੱਜ ਮੈਨੂੰ ਬੁਲਟ ਨਾਲ ਵੀ ਮਾਨ ਸਨਮਾਨ ਦਿੱਤਾ, ਬਹੁਤ ਬਹੁਤ ਧੰਨਵਾਦ ਸੋਲਜਗੀਰ ਵਾਲਿਆਂ ਦਾ ਤੇ ਸੰਦੀਪ ਸਿੰਘ ਯੂ ਐਸ ਏ ਵੱਲੋਂ, ਤੇ thank you ਬਹੁਤ ਬਹੁਤ।
ਧੰਨਵਾਦ ਬਹੁਤ ਬਹੁਤ ਸਾਡੇ ਲਈ ਤੁਸੀਂ ਗੱਲਬਾਤ ਟਾਈਮ ਕੱਢਿਆ। ਸੋ ਹਜੇ ਤੁਸੀਂ ਮੇਰੇ ਖਿਆਲ ਸ਼ਾਵਰ ਵੀ ਨਹੀਂ ਲਿਆ। ਸੋ ਬੈਸਟ ਵਿਸ਼ੇਸ ਜਾਂ ਨੈਕਸਟ ਰੈਸਲਿੰਗ ਲਈ, ਔਰ ਇਸੇ ਤਰ੍ਹਾਂ ਜਿਹੜਾ ਅਖਾੜੇ ਦਾ ਸ਼ਿੰਗਾਰ ਬਣਦੇ ਰਹੋ। ਬਹੁਤ ਵਧੀਆ ਤੁਹਾਡੇ 'ਚ ਬੜੀ ਲੰਬੀ ਰੈਸਲਿੰਗ ਦਿਸ ਰਹੀ ਆ, ਬਹੁਤ ਵਧੀਆ ਤੁਸੀਂ ਘੁਲਦੇ ਹੋ। ਸਾਡੀਆਂ ਬੈਸਟ ਵਿਸ਼ੇਸ ਆ ਤੁਹਾਡੇ ਨਾਲ।
ਹਾਂਜੀ, thank you ਜੀ ਬਹੁਤ ਟੀਮ ਪੰਜਾਬੀ ਦਾ ਤੇ ਤੁਹਾਡਾ ਭਾਈ ਬਹੁਤ ਬਹੁਤ ਧੰਨਵਾਦ, ਤੇ ਸਾਰੇ ਕੈਮਰਾਮੈਨ, ਸਾਰੀ ਟੀਮ ਦਾ ਬਹੁਤ ਬਹੁਤ ਧੰਨ thank you, ਧੰਨਵਾਦ।
Thank you so much Tanveer, thank you so much ਜੀ।